ਭੂਮੀ ਵੀ ਬੰਦੇ 'ਚ ਹੈ, ਗਗਨ ਵੀ ਬੰਦੇ 'ਚ ਹੈ, ਵਾਯੂ ਵੀ ਬੰਦੇ 'ਚ ਹੈ ਅਗਨੀ ਵੀ ਬੰਦੇ 'ਚ ਹੈ, ਨੀਰ ਵੀ ਬੰਦੇ 'ਚ ਹੈ।
ਜੀ।
ਇਹੀ ਪੰਜ ਤੱਤ ਹੈ ਜੀ।
ਹਾਂਜੀ ਹਾਂਜੀ।
ਜਰਾ ਭਗਵਾਨ ਦੀ ਪਰਿਭਾਸ਼ਾ ਕਰੋ, ਭੱਬੇ ਤੋਂ ਭੂਮੀ, ਗੱਗੇ ਤੋਂ ਗਗਨ, ਬੱਬੇ ਤੋਂ ਵਾਯੂ, ਆ ਤੋਂ ਅਗਨੀ, ਨੰਨੇ ਤੋਂ ਨੀਰ।
ਹੂੰ
ਉਹ ਬੰਦਿਆ, ਰੱਬ ਤੇਰੇ ਤੋਂ ਵੱਖ ਨਹੀਂ, ਤੇਰੇ ਕੋਲ ਵੇਖਣ ਵਾਲੀ ਅੱਖ ਨਹੀਂ।
ਕਮਾਲ।
ਗੁਜਰੀ ਮਾਤਾ ਜੀ ਨੇ ਵਾਂਗ ਲੁਟਾ ਆਪਣੀ, ਸੰਦੂਰ ਰੱਖ ਲਿਆ ਇਹਨਾਂ ਬੇਗਾਨੀਆਂ ਦਾ। ਕਿਹੜੀ ਕੌਮ ਹੈ ਜੋ ਕਰਜ਼ਾ ਉਤਾਰ ਸਕੂ ਸਿੱਖ ਧਰਮ ਦੀਆਂ ਇਹਨਾਂ ਕੁਰਬਾਨੀਆਂ ਦਾ, ਸਿੱਖ ਧਰਮ ਦੀਆਂ ਇਹਨਾਂ ਕੁਰਬਾਨੀਆਂ ਦਾ?
ਵੈਸੇ ਤੁਸੀਂ ਬ੍ਰਾਹਮਣ ਹੋ ਜੀ?
ਮੈਂ ਬ੍ਰਾਹਮਣ ਹਾਂ ਜੀ।
ਦੇਖੋ ਜੀ, ਇੱਕ ਬ੍ਰਾਹਮਣ ਨੂੰ ਅੱਜ ਲਾਹਣਤਾਂ ਪੈਂਦੀਆਂ ਜੀ ਵੀ ਗੰਗੂ ਭਾਈ ਬ੍ਰਾਹਮਣ ਆ, ਤੂੰ ਕੀ ਕਰਤਾ? ਤੇ ਇੱਕ ਬ੍ਰਾਹਮਣ ਉਹ ਆ ਜੀ ਜਿਹੜਾ ਅੱਜ ਗੁਰੂ ਸਾਹਿਬ ਦੀ ਉਸਤਤ ਲਿਖਦਾ ਲਿਖਦਾ ਕਹਿੰਦਾ ਏ ਵੀ ਭਾਈ ਮੈਂ ਤਾਂ ਭਾਵੁਕ ਹੋ ਜਾਂਦਾ, ਜਿਗਰਾ ਚਾਹੀਦਾ ਇਹ ਲਿਖਣ ਨੂੰ।
ਉਹ ਕਹਿੰਦੇ ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ ਹੈ।
ਹੂੰ
ਗੁਰੂ ਦੇ ਹੋ ਕੇ ਰਹਿਣਾ ਸਿੱਖੋ, ਕਿਸੇ ਦੁਖੀ ਦਾ ਦਰਦ ਵੇਖ ਕੇ ਸੀਨੇ ਉੱਤੇ ਸਹਿਣਾ ਸਿੱਖੋ।
ਹੂੰ
ਅੰਮ੍ਰਿਤ ਪੀ ਕੇ ਅੰਮ੍ਰਿਤ ਵਰਗਾ ਬੋਲ ਜ਼ਬਾਨੋਂ ਕਹਿਣਾ ਸਿੱਖੋ। ਜੇ ਲੈਣਾ ਬਾਬੇ ਨਾਨਕ ਦੇ ਦਰ ਤੋਂ, ਬਾਨਾ ਵੀ ਭਾਈ ਲੈਣਾ ਸਿੱਖੋ।
ਓਹੋ, ਵਾਹਿਗੁਰੂ ਵਾਹਿਗੁਰੂ।
ਸਮਝੇ?
ਵਾਹ।
ਨਿਮਰਤਾ ਨਾਲ ਹੀ ਮਿਲਦਾ ਹੈ ਜੀ ਸਭ ਕੁਝ।
ਜੀ।
ਦੇਖੋ ਨਾ, ਇਹ ਰਾਵਣ ਦਾ ਪੁਤਲਾ ਫੂਕਦੇ, ਗਲਤ ਹੈ।
ਜੀ।
ਸੁਣੋ ਕਿਉਂ ਗਲਤ ਹੈ। ਭੂਖੇ ਕੋ ਥੋੜਾ ਭੋਜਨ ਦੇ, ਮਾਂ ਜਗ ਮੇ ਰਹੇ ਸੁਹਾਗ ਤੇਰਾ। ਚਾਰ ਵੇਦ ਛੇ ਸ਼ਸਤਰਾਂ ਦਾ ਗਿਆਤਾ ਸੀਤਾ ਨੂੰ ਵਰਦਾਨ ਦੇ ਇਹ ਗੱਲ ਕਹਿ ਰਿਹਾ। ਉਹ ਸੀਤਾ ਤੇ ਬੁਰੀ ਦ੍ਰਿਸ਼ਟੀ ਰੱਖੂ? ਇਹ ਤਾਂ ਪਾਪੀ ਲੋਕ ਹੈ ਜਿਹੜੇ ਉਹਦਾ ਪੁਤਲਾ ਫੂਕਦੇ ਆ। ਵੀਰ ਜੀ, ਮਨਾਂ ਦੀ ਚਾਹ ਮੁੱਕ ਗਈ, ਪਿਆਲੀਆਂ 'ਚ ਚਾਹ ਰਹਿ ਗਈ।
ਹੂੰ।
ਮਨਾਂ ਦੀ ਚਾਹ ਨਹੀਂ ਮੁੱਕਣੀ ਚਾਹੀਦੀ। ਜੇ ਮਨਾਂ ਦੀ ਚਾਹ ਕਾਇਮ ਹੈ ਤਦੇ ਦੁਨੀਆ ਕਾਇਮ ਹੈ।
ਹੂੰ।
ਬੱਸ ਪੇੜ 'ਚ ਇੰਨੀ ਦੱਬ ਕੇ ਵੱਜੀ ਜੀ, ਪੇੜ ਬੱਸ ਨੂੰ ਚੀਰ ਕੇ ਅੰਦਰ ਆ ਗਿਆ।
ਅੱਛਾ।
ਸੱਤ ਬੰਦੇ ਉਸੇ ਵੇਲੇ। ਜਿਹੜਾ ਮੇਰੇ ਨਾਲ ਇੱਧਰ ਬੈਠਾ ਤਾਂ ਉਹ ਵੀ ਗਿਆ ਜੀ, ਜਿਹੜਾ ਇੱਧਰ ਬੈਠਾ ਤਾਂ ਉਹ ਵੀ ਗਿਆ ਜੀ। ਪੀਜੀਆਈ ਕਿਸੇ ਕਵੀ ਡਾਕਟਰ ਨੇ ਮੇਰੀ ਕਵਿਤਾ ਸੁਣੀ ਵੀ ਸੀ।
ਅੱਛਾ ਜੀ।
ਉਹਨੇ ਕਿਤੇ ਮੈਨੂੰ ਦੇਖ ਲਿਆ। ਦੇਖੋ ਕਿੱਥੇ ਲਾਜ ਰੱਖਦਾ ਵਾਹਿਗੁਰੂ।
ਅੱਛਾ ਜੀ।
ਉਹਨੇ ਮੇਰੇ ਆਲੇ ਦੁਆਲੇ ਲਾਈਨਾਂ ਲਾਤੀਆਂ ਜੀ ਡਾਕਟਰਾਂ ਦੀਆਂ। ਇੱਥੋਂ ਵੱਢਣ ਲੱਗਿਆ ਜੀ, ਆ ਵੀ ਪੱਟ ਗਿਆ ਤਾਂ।
ਅੱਛਾ ਜੀ।
ਪਤਾ ਨਹੀਂ ਉਹਦੇ ਮਨ 'ਚ ਕਿਆ ਆਇਆ ਜੀ, ਇੱਥੋਂ ਮਾਸ ਕੱਢ ਕੇ ਆ ਪੈਰ ਸਾਰਾ ਪੱਟ ਗਿਆ ਤੇ ਇਹਦੇ 'ਚ ਪਾ ਕੇ, ਰਾੜ ਪਾ ਕੇ ਬਚਾ ਗਿਆ ਜੀ, ਇੱਥੋਂ ਵੱਢੀ ਜੀ।
ਅੱਛਾ, ਮੈਂ ਕਹਿੰਦਾ ਉਹ ਜਿਹੜੀ ਤੁਸੀਂ ਜਿਸ ਢੰਗ ਦੇ ਨਾਲ ਉਹ ਅਨਾਉਂਸਮੈਂਟ ਕਰਦੇ ਹੁੰਦੇ, ਕਰਕੇ ਦੱਸਿਓ ਜੀ ਉਹ।
ਇੱਧਰ ਇੱਧਰ ਉੱਧਰ ਕਿੱਧਰ ਵੇਖ ਰਹੇ ਹੋ? ਨੋਟ ਤਾਂ ਇੱਧਰ ਵੰਡੇ ਜਾ ਰਹੇ ਆ।
ਹੈਂ।
ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ। ਜੇ ਆ ਗਿਆ ਨਾ ਤੁਹਾਡਾ ਦਸ ਕਰੋੜ, ਇਹ ਭਾਈ ਸਾਹਿਬ, ਇਹ ਵੀਰ ਜੀ, ਤੁਹਾਡੀ ਘਰ ਵਾਲੀ ਸਵੇਰ ਨੂੰ ਪਤਾ ਕਿਵੇਂ ਜਗਾਏਗੀ?
ਹਾਂ।
ਕਰੋੜਪਤੀ ਜੀ ਉੱਠੋ ਜੀ।
ਵਾਹ ਵਾਹ।
ਜੇ ਆ ਗਿਆ ਨਾ ਦਸ ਕਰੋੜ, ਜਿਹੜੇ ਰਿਸ਼ਤੇਦਾਰ, ਧੀਆਂ ਪੁੱਤਰ, ਚਾਚੇ ਤਾਏ ਰੁੱਸੇ ਵੇ, ਉਹ ਵੀ ਨੱਚਦੇ ਟੱਪਦੇ ਢੋਲ ਵਜਾਉਂਦੇ ਮੇਰੇ ਕੇਕ ਦਾ ਡੱਬਾ ਹੱਥ 'ਚ ਲੈ ਕੇ ਤੁਹਾਡੀ ਕੋਠੀ ਦਾ ਕੁੰਡਾ ਖੜਕਾ ਕੇ ਉਹ ਜੱਫੀਆਂ ਪਾ ਕੇ ਵਧਾਈਆਂ ਦੇਣਗੇ।